ਆਹ ਤਾਂ ਇਹ ਕੋਈ ਨਹੀਂ ਨਾ ਬੰਦੇ ਇਹ ਕਿਹੜੇ ਘੰਟੇ ਹੈਂ ਇਹ ਘੰਟੇ ਬਬੇ ਦੀ ਉਹਦਾ ਕੋਲ ਆ ਜਿੰਨਾਂ ਨੂੰ ਘਰ ਤੋਂ ਘੱਟ ਹੀ ਹੋ ਗਿਆ ਇੱਕ ਆ ਦੋ ਤੇ ਆ ਦਿਲ ਇਹ ਬੰਦੇ ਦਿੱਲੀ ਚ ਮਾਲ ਲੁੰਦੇ ਚੰਦ ਮੈਂ ਇਹ ਇਸ ਮਾਲ ਆਦੇ ਨਹੀਂ ਪਾਣੇ ਤੇ ਪਾਏ ਆ ਸ਼ਰਮ ਕਰੋ ਨਹੀਂ ਜੱਗੇ ਪਲੇ ਨਹੀਂ ਇਹ ਸਾਨੂੰ ਵੇਖਿਆ ਮੈਂ ਇੱਥੇ ਤੂੰ ਆ ਬੰਦ ਬੰਦ ਕਮਰਾ ਇੱਥੇ ਕੋਠੀ ਤੂੰ ਅੰਦਰ ਨਹੀਂ ਜਾਣਦੇ ਇੱਥੇ ਕੀ ਹੈਂ ਉਹ ਆ ਆਪਣੇ ਹੰਮ ਰੇ ਨੂੰ ਇਹੀ ਦੇਖਣਾ ਹੈ ਮੁੰਡੇ ਨੂੰ ਰੱਖਣਾ ਹੈ ਜਿਹੜੇ ਨੂੰ ਮੇਰੇ ਸ਼ਰਨ ਕਾ ਲੋ ਦਾੜੀਆਂ ਚਟੀਆਂ ਤੁਹਾਡੀਆਂ ਤੇ ਅਗਲ ਨੂੰ ਹੱਥ ਮਾਰੋ ਤੁਹਾਡੇ ਮੋਰਸਾ ਦੀਆਂ ਬਣਾਈਆਂ ਜਿਹੜੇ ਤੇਰੇ ਲਈ ਨਹੀਂ ਤੇ ਥਾੜੇ ਹੁਣੇ ਜੇ ਕੋ ਪੰਨੀ ਹੁਣੇ ਜੇ ਤਲਾਸ਼ੀ ਕਰ ਲਈ ਨਾ ਦੱਸੋ ਕੀ ਕਰੋਗੇ ਜੇ ਹੁਣੇ ਤੁਹਾਡੇ ਮੈਂ ਆ ਗਈ ਜਦੋਂ ਗੱਲ ਦਾੜੀਆਂ ਤੇ ਦੇਖਣਾ ਤੂੰ ਹਾਂ ਫਿਰ ਕੀ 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 ਕੰਮ ਕਰ ਦੇ ਦੇ ਹਾਂ ਤੇ ਕੀ ਆ ਆ ਬਾਪਾ ਤੇ ਬਾਬਾ ਤੁਸੀਂ ਦੋਵੇਂ ਜਾਣੇ ਨਾ ਤੁਸੀਂ ਤਰਾ ਡੈਲੀ ਗੜਾ ਇੱਥੇ ਵੱਜਣ ਦੇ ਡੈਲੀ ਇੱਕ ਅੱਧਾ ਦੇਣ ਛੱਡ ਕਿਹੜਾ ਪਿੰਡ ਕਿਹੜਾ ਆਪਣਾ ਅੱਧਾ ਦੇਣ ਛੱਡ ਗਿਆ 48 ਹੈ ਹਾਂ ਕਿਹੜਾ 48 ਤੇਰਾ ਬਾਪੂ ਕਿਹੜਾ ਬੇਟਾ ਹੈ ਭਿੰਡੀਆਂ ਭੜਿਆ ਭਿੰਡੀਆਂ ਕਿੜੀਆਂ ਆਹ ਕਿਹਦੇ ਰੋਟੀਆਂ ਲੱਗੀਆਂ ਇਹਨਾ ਆਪਣਾ ਬੋਜੀ ਹੈ ਹੈ ਬੋਜੀ ਤੇਰਾ ਕਿਹਨਾ ਮੁਰਦਾਰ ਸਿੰਘ ਤੇਰਾ ਕੀ ਨਾਮ ਬਾਪੂ ਗੁਰਮੁਖਤਾਰ ਹੈ ਗੁਰਮੁਖਤਾਰ ਪਿੰਡ ਕਿੜਾ ਕਿੜਾ ਤਾਂ ਫੀਲ ਕੀ ਲਾਣ ਉਹ ਇਥੇ ਚੰਗੀ ਪ੍ਰੈਟਿਕ ਕੀਤੀਆਂ ਬਤੰਦਾਂ ਬੰਦ ਲੋਗੇ ਧੰਨਵਾਦ ਕਰਨੀ ਦੇਣਾ ਵੀ ਆਦਤ ਤੇ ਸਾਰ ਦਿਨ ਨਹੀਂ ਦਸਾਰ ਦਿਨ ਨਹੀਂ ਰਹਿਣਾ